ਇਹ ਬਸ ਮਾੜੇ ਬੰਦੇ ਦੀ ਜਾਨ ਤੇ ਤਗੜੇ ਦਾ ਪੈਸਾ ਜੀ। ਜਿਨ੍ਹਾਂ ਦਾ ਪੁੱਤ ਮਰਿਆ, ਉਹਨਾਂ ਦਾ ਪੁੱਤ ਦੀ ਘਾਟਾ ਕੌਣ ਪੂਰਾ ਕਰੂਗਾ ਜੀ? ਬਸ ਇਹ ਸਾਨੂੰ ਤਾਂ ਇਹ ਮੰਗ ਹੈ ਕਿ ਉਹਦੇ ਕਾਤਲਾਂ ਨੂੰ ਜਿੰਨੀ ਬਣਦੀ ਹੋਈ ਕਾਨੂੰਨ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਬੁੱਢੇ ਮਾਂ-ਬਾਪ ਆ ਜੀ, ਤਰੀਕਾ ਭੁਗਤਦੇ ਭੁਗਤਦੇ ਉਹ ਮਰ ਜਾਣਗੇ।
ਹਲਕਾ ਬਾਘਾ ਪੁਰਾਣਾ ਦੇ ਪਿੰਡ ਚੰਦ ਨਵਾ ਦੇ ਵਿੱਚ ਗੁੰਮ ਹੋਏ ਅਠਾਈ ਸਾਲਾ ਨੌਜਵਾਨ ਜਤਿੰਦਰ ਸਿੰਘ ਉਰਫ ਮੋਰੂ ਦੇ ਕਤਲ ਮਾਮਲੇ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ। ਪਿੰਡ ਦੇ ਹੀ ਨੌਜਵਾਨ ਦੀ ਲਾਸ਼ ਪਿੰਡ ਦੇ ਵਿੱਚੋਂ ਗੁਜਰ ਦੀ ਡਰੇਨ ਦੇ ਵਿੱਚੋਂ ਮਿਲਣ ਤੋਂ ਬਾਅਦ ਪਰਿਵਾਰ, ਰਿਸ਼ਤੇਦਾਰ ਅਤੇ ਪਿੰਡ ਵਾਸੀਆਂ ਦੇ ਵਿੱਚ ਡੂੰਘਾ ਰੋਸ ਪੈਦਾ ਹੋ ਗਿਆ। ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਾ ਹੋਣ ਉੱਤੇ ਦੇਰ ਰਾਤ ਥਾਣਾ ਬਾਘਾ ਪੁਰਾਣਾ ਦੇ ਮੇਨ ਚੌਂਕ ਦੇ ਵਿੱਚ ਰੋਸ ਧਰਨਾ ਲਗਾ ਕੇ ਰੋਡ ਜਾਮ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿਸੇ ਅਣਪਛਾਤੇ ਵਿਅਕਤੀ ਨੇ ਜਤਿੰਦਰ ਨੂੰ ਫੋਨ ਕਰਕੇ ਘਰੋਂ ਬੁਲਾਇਆ, ਫਿਰ ਉਸ ਦਾ ਮੋਬਾਈਲ ਜਿਹੜਾ ਕਿ ਗਿਆਰਾਂ ਵਜੇ ਤੱਕ ਚੱਲਦਾ ਰਿਹਾ, ਪਰ ਬਾਅਦ ਦੇ ਵਿੱਚ ਮੋਬਾਈਲ ਸਵਿਚ ਆਫ ਹੋਣ ਲੱਗਾ। ਤਾਂ ਜਦੋਂ ਜਤਿੰਦਰ ਰਾਤ ਭਰ ਘਰ ਨਹੀਂ ਪਰਤਿਆ ਤਾਂ ਪਰਿਵਾਰ ਨੇ ਜਿਹੜੇ ਕਿ ਸ਼ਿਕਾਇਤ ਦਿੱਤੀ ਪੁਲਿਸ ਨੂੰ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਲ ਕੀਤੀ ਗਈ। ਤਾਂ ਸੋਮਵਾਰ ਦੇਰ ਰਾਤ ਡਰੇਨ ਦੇ ਵਿੱਚ ਜਤਿੰਦਰ ਦੀ ਲਾਸ਼ ਮਿਲਣ ਨਾਲ ਮਾਮਲਾ ਗੰਭੀਰ ਹੋ ਗਿਆ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਕਿ ਗੰਭੀਰ ਆਰੋਪ ਲਗਾਏ ਗਏ। ਤਾਂ ਉੱਥੇ ਹੀ ਡੀਐਸਪੀ ਦੇ ਵੱਲੋਂ ਕਾਰਵਾਈ ਦਾ ਜਿਹੜਾ ਕਿ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦੇ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ।
ਸਾਜ਼ਿਸ਼ ਹੈ, ਇੱਕ ਬੰਦੇ ਦਾ ਕੋਈ ਕੰਮ ਨਹੀਂ, ਇਹ ਚ ਸੱਤ ਤੋਂ ਅੱਠ ਬੰਦਿਆਂ ਦਾ ਹੱਥ ਆ ਜੀ। ਉਹਨਾਂ ਹੁਣ ਜੱਟ ਜ਼ਿਮੀਂਦਾਰ ਦੇ ਲੋਕ ਨੂੰ, ਜੱਟ ਕਮਿਊਨਿਟੀ ਨੂੰ ਉਹ ਬੰਦੇ ਬਿਲੋਂਗ ਕਰਦੇ ਆ ਜੀ। ਇਹ ਬਸ ਮਾੜੇ ਬੰਦੇ ਦੀ ਜਾਨ ਤੇ ਤਗੜੇ ਦਾ ਪੈਸਾ ਜੀ। ਹੁਣ ਉਹਨਾਂ ਦਾ ਨਾਂ ਕਿਹੜੀ ਗੱਲੋਂ ਨਹੀਂ ਲਿਖਿਆ ਜਾ ਰਿਹਾ ਸੀ, ਜਾਂ ਇਹ ਕਾਨੂੰਨ ਨੂੰ ਪਤਾ ਜਾਂ ਉਹਨਾਂ ਲੋਕਾਂ ਨੂੰ ਪਤਾ। ਸਾਨੂੰ ਇਨਸਾਫ ਚਾਹੀਦਾ ਜੀ।
ਉਹ ਹੁਣ ਹੀ ਲਿਖਣ ਲੱਗੇ ਭਰਾ ਜੀ।
ਜਿਨ੍ਹਾਂ ਦਾ ਜਿਨ੍ਹਾਂ ਦਾ ਪੁੱਤ ਮਰਿਆ, ਉਹਨਾਂ ਦਾ ਪੁੱਤ ਦੀ ਘਾਟਾ ਕੌਣ ਪੂਰਾ ਕਰੂਗਾ ਜੀ? ਉਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੀ। ਬਸ ਇਹ ਸਾਨੂੰ ਤਾਂ ਇਹ ਮੰਗ ਹੈ ਕਿ ਉਹਦੇ ਕਾਤਲਾਂ ਨੂੰ ਜਿੰਨੀ ਬਣਦੀ ਹੋਈ ਕਾਨੂੰਨ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿ ਨਾ ਕਿ ਉਹੀ ਫੈਲ ਕਿ ਘੱਟੇ ਵਾਂਗੂ ਰੁਲਦੀ ਫਿਰੇ। ਸਾਨੂੰ ਕਾਨੂੰਨ ਚਾਹੀਦਾ ਜੀ, ਪਰ ਕਾਨੂੰਨ ਅੱਜ ਦੇ ਟਾਈਮ 'ਚ ਮਿਲਦਾ ਨਹੀਂ ਗਾ ਜੀ। ਬਸ ਅੱਜ ਦੇ ਟਾਈਮ 'ਚ ਹੈਗਾ ਪੈਸਾ, ਤਰੀਕਾ।
ਪੈਸੇ ਦੀ ਗੱਲ ਆ।
ਬੁੱਢੇ ਮਾਂ-ਬਾਪ ਆ ਜੀ, ਤਰੀਕਾ ਭੁਗਤਦੇ ਭੁਗਤਦੇ ਉਹ ਮਰ ਜਾਣਗੇ।
ਇਹ ਚੌਂਕ ਘੇਰਿਆ, ਇਹ ਕੋਈ ਕਾਰਵਾਈ ਨਾ ਹੋਣ ਦੇ ਕਾਰਨ।
ਹਾਂਜੀ, ਇਹ ਕਾਰਵਾਈ ਬਸ ਕਾਨੂੰਨ
ਹਾਂ ਹਾਂ ਹਾਂ,
ਕਾਰਵਾਈ ਨਾ ਨਹੀਂ ਲਿਖਦੇ ਪਏਗੇ।
ਮਾੜਾ ਹੀ ਨਾ ਹੋਣ ਕਰਕੇ ਬਸ ਮਾੜੇ ਪ੍ਰਸ਼ਾਸਨ, ਮਾੜੇ ਲੋਕ ਕੁਛ ਜਿਹੜੇ ਪੈਸੇ ਦੇ ਵਿਕਾਊ ਨੇ ਜੀ, ਪੈਸੇ ਪਿੱਛੇ ਵਿਕ ਜਾਂਦੇ ਨੇ।
ਨਹੀਂ ਨਹੀਂ ਨਹੀਂ,
ਪਰ ਕਿਸੇ ਦਾ ਧੀ ਪੁੱਤ ਮਰ ਗਿਆ, ਉਹ ਚੀਜ਼ ਨੂੰ ਉਹ ਸਮਝਦੇ ਨਹੀਂ ਕੁਝ। ਇਹ ਕਿ ਜਿਹੜੇ ਸਾਡੇ ਪਿੰਡ ਦੇ ਜਿੰਨਾ ਬੰਦੇ ਦੀ ਸਾਜ਼ਿਸ਼ ਸੀ, ਉਹ ਦੋ ਤਿੰਨ ਸਾਲ ਪਹਿਲਾਂ ਉਹਦੀ ਲੜਾਈ ਸੀ ਤੇ ਉਹ ਸਾਜ਼ਿਸ਼ ਨੂੰ ਇਹਨਾਂ ਨੇ ਅੰਜਾਮ ਦਿੱਤਾ ਗਿਆ ਵਾ।
ਉਸੇ ਰੰਜਿਸ਼ ਦੇ। ਹਾਂ।
ਇਹ ਕੋਈ ਇੱਕ ਬੰਦੇ ਦਾ ਕੰਮ ਹੈ ਨਹੀਂ ਗਾ ਜੀ, ਇਹ ਰਲੀ ਮਿਲੀ ਭਗਤ ਆ।
ਉਸ ਦੁਬਾਰਾ ਦੁਹਰਾਈ ਗਈ ਹੈ।
ਸੱਤ ਅੱਠ ਜਣੇ ਆ ਜੀ।
ਸੱਤ ਅੱਠ ਜਣੇ ਉਹ ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ।
ਸੋਲਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਕੁਲਵੰਤ ਕੌਰ ਵੱਲੋਂ ਆਪਣੇ ਬੇਟੇ ਜਤਿੰਦਰ ਏਲੀਅਸ ਮੋਰਾ ਪੁੱਤਰ ਨਿਹਾਲ ਸਿੰਘ ਦੇ ਗੁੰਮਸ਼ੁਦਗੀ ਬਾਰੇ ਰਪਟ ਲਿਖਾਈ ਇੱਕ ਰਪਟ ਲਿਖਾਈ ਗਈ ਸੀ, ਜਿਸ ਦੀ ਪੜਤਾਲ ਕੀਤੀ ਗਈ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਹੀ ਇਸ ਜਤਿੰਦਰ ਸਿੰਘ ਮੋਰਾ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇੱਕ ਚੰਦ ਪੁਰਾਣਾ ਤੇ ਚੰਦ ਨਵਾਂ ਦੇ ਵਿਚਕਾਰ ਇੱਕ ਡਰੇਨ ਚੋਂ ਮਿਲੀ ਹੈ, ਜਿਸ ਤੇ ਕੁਲਵੰਤ ਕੌਰ ਪਤਨੀ ਨਿਹਾਲ ਸਿੰਘ ਵਾਸੀ ਚੰਦ ਨਵਾਂ ਦੇ ਬਿਆਨ ਤੇ ਮੁਕੱਦਮਾ ਨੰਬਰ ਦੋ ਸੌ ਸਤਵੰਜਾ ਅਧੀਨ ਧਾਰਾ ਇੱਕ ਸੌ ਤਿੰਨ ਤਿੰਨ ਪੰਜ ਇਕਾਹਠ ਦੋ ਭਾਰਤੀ ਨਿਆਂ ਸੰਹਿਤਾ ਥਾਣਾ ਬਾਘਾ ਪੁਰਾਣਾ ਵਿਖੇ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ, ਜੋ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪੀਟਲ ਮੋਗਾ ਜਮ੍ਹਾਂ ਕਰਾ ਦਿੱਤਾ ਗਿਆ ਹੈ, ਜਿਸ ਦਾ ਕੱਲ੍ਹ ਨੂੰ ਪੋਸਟਮਾਰਟਮ ਕੀਤਾ ਜਾਏਗਾ। ਜੋ ਵੀ ਦੋਸ਼ੀ ਮੁਦਈ ਵੱਲੋਂ ਲਿਖਾਏ ਗਏ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
Chardikla Time TV ਲਈ ਮੋਗਾ ਤੋਂ ਪੱਤਰਕਾਰ ਸਰਬਜੀਤ ਰੌਲੀ ਦੀ ਖਾਸ ਰਿਪੋਰਟ।